ਪਹਿਲਾਂ ਆਰ ਐਸ ਐਸ ਵਾਲੇ ਆਪਣੀ ਅਸਲੀ ਗੱਲ ਨੂੰ ਕਹਿਣ ਤੋਂ ਝਿਜਕਦੇ ਸਨ ਕਈ ਵਾਰੀ, ਪਰ ਜਦੋਂ ਤੋਂ ਮੋਦੀ ਸਰਕਾਰ ਸੱਤਾ 'ਚ ਆਈ ਹੈ ਔਰ ਆਰ ਐਸ ਐਸ ਨੇ ਆਪਣਾ ਹਿੰਦੂਤਵੀ ਏਜੰਡਾ ਮੂਹਰੇ ਰੱਖ ਕੇ ਕੰਮ ਕਰਨਾ ਸ਼ੁਰੂ ਕੀਤਾ ਖੁੱਲ੍ਹੇ ਤੌਰ 'ਤੇ, ਉਦੋਂ ਦੇ ਆਰ ਐਸ ਐਸ ਦੇ ਆਗੂ ਹੁਣ ਬੜਾ ਹਿੱਕ ਠੋਕ ਕੇ ਕਹਿ ਰਹੇ ਆ, ਅਸੀਂ ਭਾਰਤ ਦਾ ਸੰਵਿਧਾਨ ਵੀ ਬਦਲਣਾ। ਇਕੱਲਾ ਸੰਵਿਧਾਨ ਨਹੀਂ ਬਦਲਣਾ, ਅਸੀਂ ਭਾਰਤ ਵਿੱਚ ਮਨੂਵਾਦੀ ਢਾਂਚਾ ਲਿਆਉਣਾ, ਜਿਹੜਾ ਢਾਂਚਾ ਜ਼ਾਤ ਪਾਤ ਪੈਦਾ ਕਰਦਾ, ਜ਼ਾਤ ਪਾਤ ਵਿੱਚ ਵਖਰੇਵੇਂ ਪੈਦਾ ਕਰਦਾ। ਔਰ ਇਸ ਹੱਦ ਤੱਕ ਵੀ ਆਰ ਐਸ ਐਸ ਦੇ ਬੰਦਿਆਂ ਨੇ ਲਿਖਤਾਂ ਲਿਖੀਆਂ ਕੁਝ ਕਿ ਉੱਤਰ ਪੂਰਬੀ ਖਿੱਤੇ ਦੇ ਲੋਕੀ ਜਿਨ੍ਹਾਂ ਨੇ ਬੌਧ ਧਰਮ ਅਪਣਾ ਲਿਆ ਸੀ, ਉਹ ਅੰਗਰੇਜ਼ਾਂ ਦੇ ਤੇ ਮੁਗਲਾਂ ਦੇ ਸਾਹਮਣੇ ਡਟੇ ਇਸ ਕਰਕੇ ਨਹੀਂ ਕਿਉਂਕਿ ਉੱਥੇ ਜਾਤ ਪਾਤੀ ਅਵਸਥਾ ਨਹੀਂ ਸੀ ਹੈ, ਮਨੂਵਾਦ ਢਾਂਚਾ ਕਮਜ਼ੋਰ ਹੋ ਚੁੱਕਾ ਸੀ ਬੌਧ ਧਰਮ ਕਰਕੇ। ਲੇਕਿਨ ਬੁੱਧ ਧਰਮ ਕਿਉਂਕਿ ਸੈਂਟਰ 'ਚ ਨਹੀਂ ਆਇਆ ਉਸ ਪੱਧਰ 'ਤੇ, ਉਹਨਾਂ ਦੇ ਅਨੁਸਾਰ ਇੱਥੇ ਮਨੂਵਾਦੀ ਢਾਂਚਾ ਕਾਇਮ ਸੀ, ਇਸ ਲਈ ਕੇਂਦਰੀ ਭਾਰਤ ਵਿੱਚ ਮੁਗਲਾਂ ਦਾ ਤੇ ਅੰਗਰੇਜ਼ਾਂ ਦਾ ਆਉਣਾ ਲੇਟ ਰਿਹਾ। ਇਹ ਤੱਥਾਂ 'ਤੇ ਆਧਾਰਿਤ ਤਾਂ ਨਹੀਂ ਹੈ, ਪਰ ਉਹ ਆਪਣੀ ਗੱਲ ਨੂੰ ਕਹਿਣ ਲਈ ਇੱਕ ਢੰਗ ਵਰਤਦੇ ਆ ਆਰ ਐਸ ਐਸ ਵਾਲੇ। ਹੁਣ ਉਹ ਖੁੱਲ੍ਹੇ ਰੂਪ 'ਚ ਕਹਿ ਰਹੇ ਆ ਕਿ ਮਨੂਵਾਦੀ ਢਾਂਚਾ ਕੁਦਰਤੀ ਤੌਰ 'ਤੇ ਕੰਮ ਵੰਡਿਆ, ਇਹਦੋਂ ਵਧੀਆ ਢਾਂਚਾ ਹੋਰ ਕੋਈ ਹੋ ਨਹੀਂ ਸਕਦਾ। ਤੇ ਹੁਣ ਤਾਂ ਇਹ ਕਹਿ ਦਿੱਤਾ ਭਾਗਵਤ ਨੇ ਵੀ ਜੇ ਦੁਨੀਆ 'ਚ ਹਿੰਦੂਤਵੀ ਰਾਜ ਨਹੀਂ ਬਣਨਗੇ ਤਾਂ ਫਿਰ ਦੁਨੀਆ ਵੀ ਕਾਇਮ ਨਹੀਂ ਰਹਿ ਸਕੇਗੀ। ਔਰ ਉਹਨਾਂ ਨੇ ਖੁੱਲ੍ਹ ਕੇ ਦਲਿਤਾਂ ਦੇ ਖਿਲਾਫ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਆ, ਸੰਵਿਧਾਨ ਨੂੰ ਬਦਲਣ ਦਾ ਵੀ ਕੰਮ ਸ਼ੁਰੂ ਕਰ ਦਿੱਤਾ। ਇਸ ਲਈ ਬੜੀ ਜ਼ਰੂਰੀ ਬਣ ਗਿਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਮਨੂਵਾਦੀ ਢਾਂਚਾ ਦੁਬਾਰਾ ਲਾਗੂ ਕਰਨ ਦਾ ਅਰਥ ਕੀ ਆ ਔਰ ਕਿੰਨੀ ਚਲਾਕੀ ਆ, ਕਿੰਨੇ ਦੋਗਲੀ ਨੀਤੀ ਆ। ਇੱਕ ਪਾਸੇ ਮਨੂਵਾਦੀ ਢਾਂਚਾ ਇਹ ਪ੍ਰਚਾਰ, ਇਹ ਰਾਏ ਦਿੰਦਾ ਲੋਕਾਂ ਨੂੰ, ਇਹ ਸਿਧਾਂਤ ਪੇਸ਼ ਕਰਦਾ ਕਿ ਜਾਤ ਪਾਤ ਦੇ ਆਧਾਰ 'ਤੇ ਜਿਹੜੀ ਕੰਮ ਵੰਡ ਹੋਈ ਉਹ ਠੀਕ ਆ ਤੇ ਨੀਵੀਆਂ ਜਾਤਾਂ ਦੇ ਨਾਲ ਵਿਤਕਰਾ ਹੋਣਾ ਹੀ ਚਾਹੀਦਾ ਆ। ਜਿਹੜਾ ਕੰਮ ਉਹ ਕਰਦੇ ਆ ਸਫਾਈ ਦਾ, ਥੱਲੇ ਵਾਲੇ ਵਰਕਰ ਲੋਕਾਂ ਦੀ ਸੇਵਾ ਕਰਦੇ ਸਮਾਜ ਦੀ, ਕੋਈ ਗੱਲ ਨਹੀਂ ਹੈ। ਉਹਨਾਂ ਦੇ ਵੱਖਰੇ ਸ਼ਮਸ਼ਾਨ ਘਾਟ ਆ, ਉਹਨਾਂ ਦੇ ਭਾਂਡੇ ਵੱਖਰੇ ਆ, ਉਹਨਾਂ ਦੇ ਜਲ ਸਰੋਤ ਵੱਖਰੇ ਆ। ਇੱਕ ਪਾਸੇ ਤਾਂ ਇਹ ਕਹਿ ਰਹੇ ਆ ਮਨੂਵਾਦ ਢਾਂਚਾ ਲਾਗੂ ਕਰਨਾ, ਤੇ ਦੂਜੇ ਪਾਸੇ ਵੋਟਾਂ ਹਾਸਲ ਕਰਨ ਲਈ, ਆਪਣਾ ਆਧਾਰ ਕਰਨ ਲਈ, ਬਣਾਉਣ ਲਈ ਵੀ ਦਲਿਤ ਸਮਾਜ ਵੀ ਜੀ ਹਿੰਦੂ ਭਾਈਚਾਰੇ ਦਾ ਅੰਗ ਹੈ, ਉਹ ਤਾਂ ਹਿੰਦੂ ਹੀ ਆ ਨਾ ਉਹ। ਔਰ ਹੁਣ ਤਾਂ ਫਿਰ ਗਾਹਾਂ ਅੱਗੇ ਵੱਧ ਗਏ ਆ ਵੀ ਭਗਵਾਨ ਵਾਲਮੀਕ ਜੀ ਦੇ ਅਸੀਂ ਮੰਦਿਰ ਬਣਾਵਾਂਗੇ ਤੇ ਫਿਰ ਤੁਹਾਨੂੰ ਯਾਤਰਾ ਵੀ ਕਰਾਵਾਂਗੇ। ਇਸ ਤਰ੍ਹਾਂ ਉਹਨਾਂ ਨੇ ਗੁਰੂ ਰਵਿਦਾਸ ਜੀ ਬਾਰੇ ਵੀ ਕਿਹਾ ਸੀ। ਭਾਵ ਮੇਰਾ ਕਹਿਣ ਤੋਂ ਵੀ ਇੱਕ ਪਾਸੇ ਦਲਿਤਾਂ ਨਾਲ ਨਫ਼ਰਤ, ਮਨੂਵਾਦੀ ਢਾਂਚਾ ਲਾਗੂ ਕਰਨ ਦਾ ਕੰਮ, ਤੇ ਦੂਜੇ ਪਾਸੇ ਦਲਿਤਾਂ ਨਾਲ ਝੂਠਾ ਤੇਹ ਜਗਾਉਣ ਦਾ ਤਰੀਕਾ ਕਿ ਅਸੀਂ ਤੁਹਾਡੇ ਬੜੇ ਰੱਖਿਅਕ ਆ। ਇਹ ਬੜੀ ਡੂੰਘੀ ਸਾਜ਼ਿਸ਼ ਆ ਭਾਰਤ ਵਿੱਚ ਰਚੀ ਜਾ ਰਹੀ ਆ। ਇਸੇ ਕਰਕੇ Revolutionary Marxist Party of India ਨੇ, ਆਰ ਐਮ ਪੀ ਆਈ ਨੇ ਇਹ ਫੈਸਲਾ ਕੀਤਾ, ਪਾਰਟੀ ਦੀ ਸੂਬਾ ਕਮੇਟੀ ਨੇ, ਕਿ ਅਸੀਂ ਇਹਦੇ ਉੱਤੇ ਸਪੈਸ਼ਲ ਮੁਹਿੰਮ ਚਲਾਵਾਂਗੇ ਇੱਕ ਪੰਦਰਵਾੜੇ ਦੀ, ਜਦੋਂ ਸਾਰੀ ਪਾਰਟੀ ਪੰਜਾਬ ਦੇ ਇੱਕ ਹਜ਼ਾਰ ਪਿੰਡਾਂ ਤੇ ਕਸਬਿਆਂ ਵਿੱਚ ਜਾ ਕੇ ਲੋਕਾਂ ਨੂੰ ਇਹ ਦੱਸੇਗੀ ਕਿ ਮਨੂਵਾਦੀ ਢਾਂਚਾ ਲਿਆਉਣ ਦਾ ਮਕਸਦ ਕੀ ਆ ਤੇ ਮਨੂਵਾਦੀ ਢਾਂਚਾ ਹੈ ਕੀ, ਤਾਂ ਕਿ ਲੋਕਾਂ ਨੂੰ ਇਹਦੇ ਬਾਰੇ ਸਮਝਾ ਕੇ ਤਿਆਰ ਕੀਤਾ ਜਾ ਸਕੇ ਕਿਤੇ ਉਹ ਆਰ ਐਸ ਐਸ ਦੇ ਜਾਲ 'ਚ ਨਾ ਫਸ ਜਾਣ। ਇਹ ਪੰਦਰਵਾੜਾ ਅਠਾਈ ਨਵੰਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਮਨਾਇਆ ਜਾਏਗਾ। ਪਾਰਟੀ ਦੇ ਸਾਥੀ ਸਾਰੇ, ਚਾਹੇ ਉਹ ਕਿਸੇ ਬਰਾਦਰੀ ਨਾਲ ਸੰਬੰਧਿਤ ਹੋਣ, ਕਿਸਾਨੀ ਨਾਲ ਹੋਣ, ਮਜ਼ਦੂਰਾਂ ਨਾਲ ਹੋਣ, ਸਾਰੇ ਹੀ ਲਾਲ ਝੰਡੇ ਲੈ ਕੇ ਖਾਸ ਤੌਰ ਤੇ ਦਲਿਤਾਂ ਦੇ ਵਿਹੜਿਆਂ ਵਿੱਚ ਜਾਣਗੇ। ਉੱਥੇ ਜਾ ਕੇ ਉਹਨਾਂ ਨੂੰ ਮਨੂਵਾਦੀ ਢਾਂਚੇ ਬਾਰੇ ਜਾਣਕਾਰੀ ਦੇ ਕੇ ਸੁਚੇਤ ਕਰਨਗੇ। ਔਰ ਕੇਂਦਰੀ ਸਲੋਗਨ ਅਸੀਂ ਉਹਦਾ ਇਹ ਬਣਾਇਆ, ਜਿਹੜਾ ਮੁੱਖ ਨਾਅਰਾ ਲਾਉਣਾ ਸੀ ਵੀ ਮਨੂਵਾਦ ਭਜਾਈਏ, ਬੇਗਮਪੁਰਾ ਵਸਾਈਏ। ਨਾਅਰਾ ਇਹ ਹੋਊਗਾ ਜਿਹੜਾ ਗੂੰਜੇਗਾ ਪਿੰਡਾਂ 'ਚ, ਮਨੂਵਾਦ ਭਜਾਈਏ, ਬੇਗਮਪੁਰਾ ਵਸਾਈਏ। ਭਾਵ ਇਹ ਆ ਵੀ ਜਿਹੜੀ ਪ੍ਰਥਾ ਮਨੂਵਾਦੀ ਲਿਆਉਣਾ ਚਾਹੁੰਦੇ ਆ, ਇਹਨੂੰ ਆਉਣ ਤੋਂ ਰੋਕਿਆ ਜਾਵੇ, ਲੋਕਾਂ ਨੂੰ ਜਾਗਰੂਕ ਕਰਕੇ, ਤੇ ਇੱਥੇ ਇੱਕ ਐਸਾ ਸਮਾਜ ਬਣਾਇਆ ਜਾਵੇ ਜਿੱਥੇ ਗਮ ਨਾ ਹੋਵੇ, ਜਿਹਦਾ ਸੰਕਲਪ ਸਤਿਗੁਰ ਰਵਿਦਾਸ ਮਹਾਰਾਜ ਨੇ ਲਿਆ ਸੀ, ਬੇਗਮਪੁਰਾ ਵਸਾਈਏ। ਹੁਣ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਵੀ ਮਨੂਵਾਦੀ ਢਾਂਚਾ ਇਕੱਲਾ ਦਲਿਤਾਂ ਦੇ ਖਿਲਾਫ ਨਹੀਂ। ਜਿਹੜਾ ਢਾਂਚਾ ਸਮਾਜ ਵਿੱਚ ਜਾਤ ਪਾਤ ਦਾ ਪ੍ਰਚਾਰ ਕਰਦਾ, ਅਸਲ 'ਚ ਉਹ ਸਮੁੱਚੇ ਸਮਾਜ ਦੇ ਖਿਲਾਫ ਆ। ਉਹ ਸਮਾਜ ਨੂੰ ਐਨ ਪੂਰੀ ਤਰ੍ਹਾਂ ਡੱਬਿਆਂ 'ਚ ਬੰਦ ਕਰਨ ਦਾ ਵੀ ਇੱਕ ਡੱਬੇ ਦੀ ਜਾਤ ਵਾਲਾ ਬੰਦਾ ਦੂਜੇ ਡੱਬੇ 'ਚ ਐਂਟਰ ਨਹੀਂ ਹੋ ਸਕਦਾ। ਜੇ ਮੰਨ ਲਓ ਸਭ ਤੋਂ ਉਤਲੀ ਜਾਤੀ ਦਾ, ਜਿਹਨੂੰ ਬ੍ਰਾਹਮਣ ਕਹਿੰਦੇ ਆ, ਜੇ ਉਹ ਕੋਈ ਕਰਮ ਵੀ ਕਰਦਾ, ਜੇ ਉਹ ਕਤਲ ਵੀ ਕਰਦਾ, ਜੇ ਉਹ ਗੈਂਗਸਟਰ ਵੀ ਹੈ, ਜੇ ਉਹ ਨਸ਼ਾ ਤਸਕਰੀ ਵੀ ਕਰਦਾ, ਭ੍ਰਿਸ਼ਟਾਚਾਰ ਵੀ ਕਰਦਾ, ਪਰ ਉਹ ਉੱਚੀ ਜਾਤ ਦਾ ਰਹੇਗਾ, ਉਹਦਾ ਸਨਮਾਨ ਕੀਤਾ ਜਾਣਾ ਚਾਹੀਦਾ, ਕਿਉਂਕਿ ਉਹ ਬਹੁਤ ਪੁੰਨ ਕਰਕੇ ਬਣਿਆ ਉੱਤੇ, ਉਹਦਾ ਡੱਬਾ ਉੱਥੇ ਰਹੇਗਾ, ਉਹਨੂੰ ਬਦਲਿਆ ਨਹੀਂ ਜਾਏਗਾ। ਉਹਦੇ ਮੁਕਾਬਲੇ ਵਿੱਚ ਜੇ ਥੱਲੇ ਦਾ ਸਮਾਜ, ਜਿਹਨੂੰ ਦਲਿਤ ਭਾਈਚਾਰਾ ਕਹਿੰਦੇ ਆ, ਸ਼ੂਦਰ ਆ, ਵੈਸ਼ ਆ, ਜੇ ਉਹਨਾਂ ਤੇ ਕੋ ਬੱਚੇ ਚੰਗਾ ਕੰਮ ਕਰਨ ਵਾਲਾ ਲੱਭ ਪਵੇ, ਕੋਈ ਵਿਗਿਆਨਕ ਲੱਭ ਪਵੇ, ਕੋਈ ਲੋਕਾਂ ਦਾ ਭਲਾ ਕਰਨ ਵਾਲਾ ਲੱਭ ਪਵੇ, ਕੋਈ ਚੰਗਾ ਸਾਹਿਤਕਾਰ ਲੱਭ ਪਵੇ, ਨਹੀਂ ਨਹੀਂ ਭਾਵੇਂ ਲੱਖ ਹੋਵੇ, ਉਹ ਪੜ੍ਹਿਆ ਲਿਖਿਆ ਵੀ ਹੋਵੇ, ਪਰ ਉਹਦਾ ਡੱਬਾ ਉਹੀ ਰਹੇਗਾ ਜਾਤ ਪਾਤ ਦਾ। ਉਹ ਨਾ ਦੂਜੇ ਡੱਬੇ 'ਚ ਨਾ ਤੀਜੇ ਡੱਬੇ 'ਚ ਆ ਨਹੀਂ ਸਕੇਗਾ, ਇਹ ਡੱਬਾ ਬੰਦ ਢਾਂਚਾ ਹੋਏਗਾ। ਤਾਂ ਮੇਰਾ ਭਾਵ ਕਹਿਣ ਤੋਂ ਵੀ ਇਹ ਇਕੱਲਾ ਦਲਿਤ ਭਾਈਚਾਰੇ ਲਈ ਨਹੀਂ ਹੈ, ਇਹ ਸਮੁੱਚੇ ਸਮਾਜ ਲਈ ਆ। ਜੇ ਉੱਚੀ ਜਾਤੀ ਦਾ ਬੰਦਾ ਕੋਈ ਮਾੜੇ ਕੰਮ ਕਰਦਾ ਹੋਇਆ, ਲੜਕੀਆਂ ਨਾਲ ਛੇੜਛਾੜ ਕਰਦਾ ਹੋਇਆ, ਸਮਗਲਿੰਗ ਕਰਦਾ ਹੋਇਆ ਕਰਦਾ, ਤਾਂ ਕੀ ਉਹਦੇ 'ਚ ਉੱਚ ਜਾਤੀਆਂ ਦੇ ਜਿਹੜੇ ਕਿਰਤੀ ਲੋਕ ਆ ਉਹ ਨਹੀਂ ਉਹਦੇ ਸ਼ਿਕਾਰ ਹੋਣਗੇ ਉਹਦੇ ਜ਼ੁਲਮਾਂ ਦਾ, ਉਹਦੀਆਂ ਸ਼ਰਾਰਤਾਂ ਦਾ? ਜੇ ਬਾਕੀ ਜਾਤੀਆਂ ਵਾਲੇ ਹੋਣਗੇ ਤਾਂ ਉਹ ਵੀ ਹੋਣਗੇ ਲਾਜ਼ਮੀ ਤੌਰ 'ਤੇ। ਇਸੇ ਤਰ੍ਹਾਂ ਜਿਹੜਾ ਥੱਲੇ ਦਾ ਸਮਾਜ ਆ ਉਹ ਤਾਂ ਫਿਰ ਬਿਲਕੁਲ ਹੀ ਐਸੇ ਜਗ੍ਹਾ ਪਹੁੰਚ ਜਾਏਗਾ ਜਿੱਥੇ ਮੁੜ ਕੇ ਗੁਲਾਮਦਾਰੀ ਆ ਜਾਏਗੀ। ਮਨੂਵਾਦੀ ਢਾਂਚਾ ਮਨੂ ਨੇ ਰਚਿਆ ਜਿਹੜਾ, ਉਹਨੇ ਬੜੀ ਚਲਾਕੀ ਭਰੇ ਢੰਗ ਨਾਲ ਕੁਝ ਲੋਕਾਂ ਨੂੰ ਵੱਖਰੇ ਬਣਾ ਦਿੱਤਾ ਵੀ ਤੁਸੀਂ ਬਿਨਾਂ ਕੰਮ ਕਰ ਦੋ ਫੁਲਕਾ ਪਾਣੀ ਛਕੋ, ਤੁਹਾਨੂੰ ਰਾਜ ਭਾਗ ਕਰਨ ਦਾ ਅਧਿਕਾਰ ਆ। ਔਰ ਉਹਨਾਂ ਦੀ ਭਾਸ਼ਾ ਵੀ ਵੱਖਰੀ ਬਣਾਤੀ ਜਿਹੜੀ ਆਮ ਲੋਕਾਂ ਦੀ ਭਾਸ਼ਾ ਕਦੀ ਬਣੇ ਹੀ ਨਾ। ਸੰਸਕ੍ਰਿਤ ਭਾਸ਼ਾ ਆਮ ਲੋਕਾਂ ਦੀ ਭਾਸ਼ਾ ਨਹੀਂ।
ਔਰ ਉਹਨਾਂ ਨੂੰ ਕਹਿਤਾ ਵੀ ਤੁਸੀਂ ਇਹ ਵਿਗਿਆਨੀ ਹੋ, ਤੁਸੀਂ ਤੁਹਾਡਾ ਇਹ ਮਾਲਕੀ ਆ, ਤੁਹਾਨੂੰ ਹੀ ਅਧਿਕਾਰ ਆ ਪੂਰਾ ਰਾਜ ਕਰਨ ਦਾ, ਬਿਨਾਂ ਕੰਮ ਤੋਂ ਰੋਟੀ ਪਾਣੀ ਖਾਣ ਦਾ, ਜੋ ਤੁਸੀਂ ਕਹਿੰਦੇ ਉਹੀ ਸੱਚ ਆ। ਤੁਸੀਂ ਅੰਦਾਜ਼ਾ ਲਾਓ ਵੀ ਭਾਰਤ ਵਿੱਚ ਬਹੁਤ ਸਾਰੇ ਉੱਚ ਜਾਤੀ ਦੇ ਲੋਕ ਹੈ ਜਿਹੜੇ ਚੰਗਾ ਕੰਮ ਕੀਤਾ, ਜਿਹਨੇ ਦੇਸ਼ ਭਗਤੀ ਦਾ ਕੰਮ ਕੀਤਾ, ਉਹ ਸਤਿਕਾਰ ਦੇ ਪਾਤਰ ਆ। ਪਰ ਜਿਹਦੇ ਵਿੱਚ ਉੱਚ ਜਾਤੀ ਦੀ ਮਾਨਸਿਕਤਾ ਆ ਵੀ ਇਹ ਵਹਿਮ ਆ ਵੀ ਮੈਂ ਉੱਚ ਜਾਤੀ ਦਾ ਆ ਤੇ ਮੇਰਾ ਮੈਨੂੰ ਬਿਨਾਂ ਕੰਮ ਕਰਨ ਤੋਂ ਮੈਂ ਚੰਗਾ ਆ, ਮਾੜੇ ਕੰਮ ਕਰਦਾ ਹੋਇਆ ਵੀ ਮੈਂ ਉੱਤਮ ਆ, ਤੇ ਫਿਰ ਇਹ ਤਾਂ ਬਹੁਤ ਵੱਡਾ ਅਨਿਆਂ ਹੋਏਗਾ ਨਾ, ਅਨੈਤਿਕਤਾ ਹੋਏਗੀ ਇਹ। ਇਸ ਲਈ ਜਿਹੜਾ ਇਹ ਢਾਂਚੇ ਦਾ ਪ੍ਰਚਾਰ ਕਰਨ ਦਾ ਮਾਇਨਾ ਇਹ ਆ ਵੀ ਇਹ ਇੱਕ ਉਹਨਾਂ ਲੋਕਾਂ ਨੂੰ ਗਰੰਟੀ ਦੇਣਾ ਵੀ ਜਿਹਨਾਂ ਦੀ ਜਾਤ ਉੱਚੀ ਆ, ਉਹ ਕੋਈ ਵੀ ਕੋਈ ਕਰਮ ਕਰਨ ਉਹਨਾਂ ਦਾ ਮਾਫ ਆ। ਇਹ ਖਤਰਨਾਕ ਵਰਤਾਰਾ ਆ। ਦੂਜਾ ਕਸ਼ੱਤਰੀ ਆ, ਉਹ ਰਾਖੀ ਕਰਨਗੇ, ਉਹ ਫਿਰ ਵੀ ਉਹ ਪਹਿਲੇ ਵਾਲੇ ਦੇ ਬਰਾਬਰ ਨਹੀਂ, ਉੱਚ ਜਾਤੀ ਦੇ ਬਰਾਬਰ ਨਹੀਂ ਹੋਣਗੇ। ਫਿਰ ਸ਼ੂਦਰ ਆ, ਵੈਸ਼ ਆ, ਥੱਲੇ ਦੀਆਂ ਜਿਹੜੀਆਂ ਨੀਵੀਆਂ ਜਾਤੀਆਂ, ਦਲਿਤ ਸਮਾਜ ਆ, ਜਿਹਨੂੰ ਛੂਆਛਾਤ ਜਿਹਨਾਂ ਨੂੰ ਮਿਲਦਾ ਆ, ਜਿਹੜੇ ਉਹ ਸ਼ੂਦਰ ਆ ਥੱਲੇ ਵਾਲੇ, ਉਹ ਸਭ ਤੋਂ ਵੱਧ ਪੀੜਾ ਹੰਢਾ ਰਹੇ ਆ, ਹੰਢਾਉਣਗੇ ਫਿਰ ਜੇ ਮਨੂਵਾਦ ਦੁਬਾਰਾ ਆ ਜਾਂਦਾ। ਹਾਲੇ ਉਹਨਾਂ ਦੀ ਪੀੜਾ ਮੁੱਕੀ ਨਹੀਂ ਹੈ। ਚਾਹੇ ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦਾ ਨਾਅਰਾ ਬੁਲੰਦ ਕੀਤਾ, ਕਬੀਰ ਜੀ ਨੇ ਆਪਣੀਆਂ ਲਿਖਤਾਂ 'ਚ ਪਰਖੱਚੇ ਉਡਾਏ ਜਾਤ ਪਾਤ ਦੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਜੇ ਤੁਸੀਂ ਉੱਚੀ ਜਾਤ ਦੇ ਹੋ ਤੇ ਮੈਂ ਨੀਵੀਂ ਜਾਤ ਦਾ, ਲੇਕਿਨ ਇਹਦਾ ਅੰਤਰ ਦੱਸਿਓ ਮੈਨੂੰ ਵੀ ਜਨਮ ਲੋਕ ਦੋਨਾਂ ਦਾ ਇੱਕੋ ਤਰ੍ਹਾਂ ਹੋਇਆ ਸੀ ਕਿ ਵੱਖ-ਵੱਖ ਤਰ੍ਹਾਂ ਹੋਇਆ ਸੀ? ਜਿੱਦਾਂ ਜਨਮ ਤੇਰਾ ਹੋਇਆ ਸੀ ਉੱਦਾਂ ਹੀ ਮੇਰਾ ਹੋਇਆ ਸੀ। ਇਹ ਕਬੀਰ ਜੀ ਕਹਿੰਦੇ ਆ, ਗ੍ਰੰਥ ਸਾਹਿਬ 'ਚ ਦਰਜ ਆ ਉਹਨਾਂ ਦੀ ਬਾਣੀ। ਫਿਰ ਨਾਨਕ ਦੇਵ ਜੀ ਨੇ ਤਾਂ ਕਮਾਲਾਂ ਹੀ ਕਰਤੀਆਂ ਆ ਕੇ, ਉਹਨਾਂ ਨੇ ਬਾਣੀ ਰਚ ਕੇ ਇਤਿਹਾਸ ਬਣਾਤਾ, ਨਵਾਂ ਨਵਾਂ ਫਲਸਫਾ ਦੇ ਦਿੱਤਾ ਵੀ ਇਹ ਜਿਹੜੀਆਂ ਉੱਚੀਆਂ ਜਾਤਾਂ ਵਾਲੀ ਗੱਲਾਂ ਤੁਸੀਂ ਕਰਦੇ ਹੋ, ਪੂਰਾ ਬਕਵਾਸ ਹੈ ਇਹ, ਇਹ ਗਲਤ ਹੈ ਇਹ। ਔਰ ਜੇ ਤੁਸੀਂ ਇਹ ਜਾਤ ਪਾਤ ਦਾ ਭਰੋਸਾ ਕਰਦੇ ਹੋ ਤਾਂ ਫਿਰ ਮੈਂ ਸਭ ਤੋਂ ਨੀਵੀਂ ਜਾਤ ਵਾਲਿਆਂ ਨਾਲ ਆ, ਮੈਂ ਉਹਨਾਂ ਵਿੱਚੋਂ ਇੱਕ ਆ। ਇਦੋਂ ਵੱਡਾ ਗੁਰੂ ਹੋ ਸਕਦਾ ਕੀ ਕਹਿ ਸਕਦਾ? ਉਹਨੇ ਫਿਰ ਜਾਤ ਪਾਤ ਦੇ ਭਰਮ ਵੀ ਤੋੜੇ ਆ, ਉਹਨੇ ਉਹਨਾਂ ਦੀਆਂ ਜਿਹੜੀਆਂ ਗੁਰਬਾਣੀ ਉਹਦੇ ਵਿੱਚ ਦਰਜ ਆ, ਔਰ ਜ਼ਿੰਦਗੀ ਦਾ ਅਮਲ ਵੀ ਉਹਨਾਂ ਦੇ ਆ ਵੀ ਸਹਿਯੋਗੀ ਜਿਹੜਾ ਮਿੱਤਰ ਚੁਣਿਆ ਉਹ ਮਰਾਸੀ ਜਾਤੀ ਦਾ ਚੁਣਿਆ, ਜਿਹੜਾ ਨੀਵੀਆਂ ਜਾਤੀਆਂ ਕਹਾਉਣ ਵਾਲਾ ਉਹਨੂੰ ਨਾਲ ਤੋਰਿਆ ਆਪਣੇ। ਉਹਨਾਂ ਦੀਆਂ ਵੈਸੇ ਵਿਲੱਖਣ ਉਹਨਾਂ ਦੀ ਸਾਰੀ ਫਲਸ ਫਲਸਫਾ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਉਹ ਫਿਰ ਗੱਲ ਚੱਲਦੀ ਰਹੀ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਵੀ ਜਿਹੜੇ ਪੰਜ ਪਿਆਰਿਆਂ ਦਾ ਕਨਸੈਪਟ ਹੈ ਉਹ ਵੀ ਫਿਰ ਇਹਨਾਂ ਨੀਵੀਆਂ ਜਾਤੀਆਂ ਤੋਂ ਬੰਦਿਆਂ ਦਾ ਹੀ ਹੈ। ਉਹ ਵੀ ਇਹ ਸੀ ਵੀ ਇਹਨਾਂ ਨੂੰ ਮੈਂ ਸਵੈ ਮਾਣ ਵਾਲੇ ਬੰਦੇ ਬਣਾਉਣਾ ਚਾਹੁੰਦਾ ਹਾਂ, ਇਹਨਾਂ ਹੱਥੋਂ ਗਰੀਬ ਲੋਕਾਂ ਦੀ ਲੁੱਟ ਖਤਮ ਹੋਏਗੀ, ਇਹਨਾਂ ਦਾ ਏਕਾ ਚਾਹੀਦਾ। ਪੰਜ ਪਿਆਰੇ ਦੀ ਜਿਹੜਾ ਕਲਪਨਾ ਆ ਉਹ ਸਮਝਦਾਰੀ ਉਹ ਗੁਰੂ ਜੀ ਨੇ ਲਿਆਂਦੀ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਅੱਜ ਜਦੋਂ ਮੋਦੀ ਇਹ ਪ੍ਰਚਾਰ ਕਰ ਰਿਹਾ, ਮੋਦੀ ਸਰਕਾਰ ਆਰ ਐਸ ਐਸ ਪ੍ਰਚਾਰ ਕਰ ਰਹੀ ਵੀ ਭਾਰਤ ਨੂੰ ਇੱਕ ਮਨੂਵਾਦੀ ਢਾਂਚਾ ਹੀ ਚਾਹੀਦਾ ਆ ਤੇ ਅਸੀਂ ਮਨੂਵਾਦੀ ਢਾਂਚਾ ਲਿਆਵਾਂਗੇ, ਫਿਰ ਮੈਂ ਸਮਝਦਾ ਕਿ ਸਾਨੂੰ ਇਹ ਸੋਚਣਾ ਚਾਹੀਦਾ ਵੀ ਉਸ ਢਾਂਚੇ 'ਚ ਫਿਰ ਸਾਡੇ ਬੱਚੇ ਪੜ੍ਹਾਈ ਨਹੀਂ ਕਰ ਸਕਣਗੇ। ਦਲਿਤਾਂ ਦੇ ਕੰਨਾਂ 'ਚ ਸਿੱਕਾ ਦਾ ਭਾਵੇਂ ਕੋਈ ਨਾ ਪਾਵੇ, ਪਰ ਉਹਨਾਂ ਨੂੰ ਪੜ੍ਹਨ ਤੋਂ ਵੰਚਿਤ ਇਸ ਤਰ੍ਹਾਂ ਕਰ ਲਿਆ ਜਾਊਗਾ, ਵਿੱਦਿਆ ਇੰਨੀ ਮਹਿੰਗੀ ਹੋ ਜਾਏ ਕਿ ਕੋਈ ਗਰੀਬ ਆਦਮੀ ਪੜ੍ਹੇ ਹੀ ਨਾ।
ਹੁਣ ਕੋਈ ਕਾਨੂੰਨੀ ਤੌਰ ਤੇ ਤਾਂ ਮਨਾਹੀ ਨਹੀਂ ਹੈ ਵੀ ਪੜ੍ਹ ਨਹੀਂ ਸਕਦੇ, ਲੇਕਿਨ ਜਿਹੜੇ ਲੋਕ ਸਫਾਈ ਕਰਮਚਾਰੀ ਕੰਮ ਕਰਦੇ ਆ, ਗਰੀਬੀ ਹਟਾਉਂਦੇ ਆ, ਦਿਹਾੜੀਆਂ ਕਰਦੇ ਆ, ਪੰਜਾਬ ਝੋਨਾ ਲਾਉਂਦੇ ਆ ਕੇ, ਉਹਨਾਂ ਦੇ ਬੱਚੇ ਕਿੰਨੇ ਕੁ ਡਾਕਟਰ ਬਣ ਰਹੇ, ਕਿੰਨੇ ਕੁ ਇੰਜੀਨੀਅਰ ਬਣ ਰਹੇ ਆ, ਕਿੰਨੇ ਕੁ ਆਈ ਪੀ ਐਸ ਬਣ ਰਹੇ ਆ। ਹਾਲਾਂਕਿ ਕਾਨੂੰਨੀ ਤੌਰ ਤੇ ਕੋਈ ਪਾਬੰਦੀ ਨਹੀਂ, ਪਰ ਜਦੋਂ ਕਾਨੂੰਨੀ ਤੌਰ ਤੇ ਪਾਬੰਦੀ ਲਾਤੀ ਉਹਨਾਂ ਨੇ, ਹੁਣ ਤੁਸੀਂ ਕਹਿ ਸਕਦੇ ਹੋ ਕਾਨੂੰਨੀ ਤੌਰ ਤੇ ਪਾਬੰਦੀ ਕਿੱਦਾਂ ਲਾ ਦੇਣਗੇ? ਲਾਤੀ ਨਾ ਉਹਨਾਂ ਨੇ ਕਬਾੜੀਆਂ ਦੇ ਮੇਲੇ ਤੇ ਯਾਤਰਾ ਦੇ ਦੌਰਾਨ ਵੀ ਮੁਸਲਮਾਨ ਭਾਈਚਾਰਾ ਦੁਕਾਨ ਨਹੀਂ ਖੋਲ੍ਹ ਸਕਦਾ, ਔਰ ਦੁਕਾਨ ਦੇ ਉੱਤੇ ਨਾਂ ਲਿਖੋ ਆਪਣਾ ਵੀ ਮੈਂ ਮੁਸਲਮਾਨ ਆ ਕਿ ਮੈਂ ਹਿੰਦੂ ਆ, ਤਾਂ ਕਿ ਕੋਈ ਹਿੰਦੂ ਕਾਵੜੀਆ ਇਹਨਾਂ ਦੀ ਦੁਕਾਨ ਤੋਂ ਸੌਦਾ ਨਾ ਲੈ ਸਕੇ। ਮੁਸਲਮਾਨ ਮੁੰਡੇ ਸਬਜ਼ੀਆਂ ਨਹੀਂ ਵੇਚ ਸਕਦੇ, ਕਾਨੂੰਨ ਮੁਤਾਬਕ ਨਹੀਂ ਨਹੀਂ ਇੱਕ ਲਿਖਿਆ ਆ, ਲੇਕਿਨ ਹੁਣ ਹਾਲਾਤ ਐਸੇ ਬਣਾਤੇ ਕਿ ਮੁਸਲਮਾਨ ਭਾਈਚਾਰਾ ਸਬਜ਼ੀਆਂ ਨਹੀਂ ਵੇਚ ਸਕਦਾ, ਮੁਸਲਮਾਨ ਭਾਈਚਾਰਾ ਦੂਜੇ ਮੁਹੱਲਿਆਂ 'ਚ ਰਹਿ ਨਹੀਂ ਸਕਦਾ ਜਿੱਥੇ ਗੈਰ ਮੁਸਲਿਮ ਆ। ਤੋ ਇਸੇ ਤਰ੍ਹਾਂ ਉਹ ਕਾਨੂੰਨ ਵੀ ਬਣਾ ਦੇਣਗੇ, ਜੇ ਬਣ ਗਿਆ ਤਾਂ ਫਿਰ ਬਹੁਤ ਖਤਰਨਾਕ ਆ। ਬਿਨਾਂ ਕਾਨੂੰਨ ਬਣਨ ਤੋਂ ਵੀ ਉਹ ਵਿੱਦਿਆ ਤੋਂ ਮਹਿਰੂਮ ਕਰ ਕਰ ਦਿੱਤੇ ਜਾਣਗੇ ਦਲਿਤ ਸਮਾਜ ਨੂੰ। ਜਦੋਂ ਵਿੱਦਿਆ ਤੋਂ ਮਹਿਰੂਮ ਹੋ ਗਿਆ ਤਾਂ ਫਿਰ ਅਸੀਂ ਕਿਸੇ ਜੋਗੇ ਨਹੀਂ ਰਹੇ। ਵਿੱਦਿਆ ਹੀ ਸਾਡਾ ਤੀਜਾ ਨੇਤਰ ਆ, ਤਾਂ ਫਿਰ ਸਾਡੇ ਕੋਲ ਕੰਮ ਕਿੱਥੋਂ ਮਿਲਣਾ, ਸਾਨੂੰ ਸਵੈਮਾਨ ਕਿੱਥੋਂ ਮਿਲਣਾ? ਫਿਰ ਤਾਂ ਅਸੀਂ ਸਾਰੀ ਜ਼ਿੰਦਗੀ ਜਿੱਥੋਂ ਅਸੀਂ ਪਹਿਲਾਂ ਤੁਰੇ ਸਾਂ ਹਜ਼ਾਰਾਂ ਸਾਲ ਪਹਿਲਾਂ, ਉੱਥੇ ਹੀ ਮੁੜ ਕੇ ਪਹੁੰਚ ਜਾਵਾਂਗੇ। ਔਰ ਇਹ 'ਚ ਇੱਕ ਬਹੁਤ ਖਤਰਨਾਕ ਗੱਲ ਇਹ ਆ, ਅਸੀਂ ਦਲਿਤ ਸਮਾਜ ਦੀਆਂ ਜਥੇਬੰਦੀਆਂ ਦਾ ਬਹੁਤ ਸਤਿਕਾਰ ਕਰਦੇ ਹਾਂ, ਬਲਕਿ ਕਈ ਵਾਰੀ ਅਸੀਂ ਸਵੈ ਨੁਕਤਾਚੀਨੀ ਵੀ ਕੀਤੀ ਆਪਣੇ ਕਮਿਊਨਿਸਟਾਂ ਨੇ, ਖਾਸ ਤੌਰ ਤੇ ਅਸੀਂ, ਕਿ ਅਸੀਂ ਸਮੇਂ ਸਿਰ ਆ ਕੇ ਭਾਰਤ ਦੇ ਸਮਾਜਿਕ ਜ਼ਬਰ ਦੇ ਮੁੱਦੇ ਨੂੰ ਪੂਰੀ ਤਰ੍ਹਾਂ ਸਮਝਿਆ ਨਹੀਂ, ਜਿਸ ਕਰਕੇ ਅਸੀਂ ਇਹਦੇ ਉੱਤੇ ਬਹੁਤੀ ਓਡੀ ਲੜਾਈ ਨਹੀਂ ਦਿੱਤੀ। ਹਾਲਾਂਕਿ ਕਮਿਊਨਿਸਟ ਪਰਿਵਾਰ, ਕਮਿਊਨਿਸਟ ਵਿਚਾਰਧਾਰਾ ਜਾਤ ਪਾਤ ਨੂੰ ਨਹੀਂ ਮੰਨਦੀ। ਸਾਡੇ ਵਿੱਚ, ਸਾਡੇ ਘਰਾਂ 'ਚ, ਸਾਡੇ ਸਮਾਜ ਵਿੱਚ ਨਹੀਂ ਹੈ ਕਮਿਊਨਿਸਟਾਂ ਦੇ, ਪਰ ਸਾਡੇ ਆਪਣੇ ਘਰਾਂ 'ਚ ਨਹੀਂ ਨਾ, ਸਮਾਜ ਵਿੱਚ ਤਾਂ ਵਰਤਾਰਾ ਬਹੁਤ ਵੱਡਾ ਆ। ਅਸੀਂ ਉਸ ਵਰਤਾਰੇ ਨੂੰ ਸਮਝਿਆ ਨਹੀਂ। ਪਰ ਉਹਦਾ ਲਾਹਾ ਫਿਰ ਪਹਿਲਾਂ ਤਾਂ ਹਾਕਮ ਜਮਾਤਾਂ ਲੈਂਦੀਆਂ ਰਹੀਆਂ ਜਿਹੜੀਆਂ ਰਾਜ ਭਾਗ ਕਰਦੀਆਂ, ਤਾਂ ਜੇ ਵਿਰੋਧ ਕਰਨ ਵਾਲੀਆਂ ਆਈਆਂ ਤੇ ਉਹ ਫਿਰ ਇਸ ਇਸ਼ੂ ਨੂੰ ਵਰਤ ਕੇ ਦਲਿਤਾਂ ਨੂੰ ਆਪਣੇ ਪਾਸੇ ਲੈ ਜਾਂਦੀਆਂ ਰਹੀਆਂ, ਗੁੰਮਰਾਹ ਕਰਕੇ ਵੀ ਦਲਿਤੋ ਤੁਸੀਂ ਮੇਰੇ ਨਾਲ ਆ ਜਾਓ, ਸਿਰਫ ਰੌਲਾ ਇੰਨਾ ਕੁ ਹੀ ਆ ਵੀ ਮੇਰੇ ਸਾਡੇ ਕੋਲ ਸੱਤਾ ਆ ਜਾਵੇ, ਦਲਿਤ ਕੋਲ ਕਿਸੇ ਕੋਲ, ਤਾਂ ਫਿਰ ਤੁਹਾਡਾ ਮਸਲਾ ਹੱਲ ਹੋ ਜਾਣਾ। ਇਹ ਅੰਬੇਦਕਰ ਨੇ ਨਹੀਂ ਕਿਹਾ, ਸਤਿਕਾਰਯੋਗ ਅੰਬੇਦਕਰ ਜੀ ਨੇ ਨਹੀਂ ਕਿਹਾ। ਅੰਬੇਦਕਰ ਨੇ ਕਿਹਾ ਗਰੀਬ ਲੋਕਾਂ ਲਈ ਵੋਟ ਦੇ ਅਧਿਕਾਰ, ਆਜ਼ਾਦੀਆਂ ਤਾਂ ਅਰਥ ਰੱਖਦੀਆਂ ਜੇ ਉਹਨਾਂ ਦੀ ਆਰਥਿਕ ਲੁੱਟ ਖਸੁੱਟ ਬੰਦ ਹੋਵੇ, ਜਿਹੜਾ ਪੂੰਜੀਵਾਦ ਕਰਕੇ ਨਹੀਂ ਹੋਣੀ। ਇਸ ਲਈ ਸਾਡੀ ਲੜਾਈ ਪੂੰਜੀਵਾਦ ਦੇ ਖਿਲਾਫ ਆ। ਜਿਹੜੀਆਂ ਪਾਰਟੀਆਂ ਇਹ ਕਹਿੰਦੀਆਂ, ਬੀ ਐਸ ਪੀ ਵਰਗੀ, ਖਾਸ ਤੌਰ ਤੇ ਮਾਇਆਵਤੀ ਭੈਣ ਜੀ ਦੀ ਪਾਰਟੀ, ਕਿ ਅਸੀਂ ਤਾਂ ਸਿਰਫ ਇਸੇ ਕਰਕੇ ਲੜਦੇ ਹਾਂ ਵੀ ਸਾਡੇ ਹੱਥ ਸੱਤਾ ਆ ਜਾਵੇ, ਬਾਕੀ ਕੰਮ ਰਹੇਗਾ, ਤੇ ਸੱਤਾ ਦੇ ਕੇ ਦੇਖੀ ਲੋਕਾਂ ਨੇ ਕੋਈ ਅਵਸਥਾ ਨਹੀਂ ਬਦਲੀ ਕੋਈ ਨਾ ਕੋਈ। ਨੰਬਰ ਦੋ, ਨਾਲੇ ਇਕੱਲੇ ਇੱਕ ਵਰਗ ਦੇ ਮਜ਼ਦੂਰਾਂ ਨੇ ਨਹੀਂ ਰਾਜ ਭਾਗ ਬਦਲਣਾ, ਇਹਦੇ ਲਈ ਬਹੁਤ ਵੱਡਾ ਏਕਾ ਚਾਹੀਦਾ, ਦਲਿਤਾਂ ਤੇ ਗੈਰ ਦਲਿਤਾਂ ਦਾ ਏਕਾ ਚਾਹੀਦਾ। ਇਹ ਠੀਕ ਆ ਵੀ ਸਾਨੂੰ ਦਲਿਤ ਸਮਾਜ ਨੂੰ ਜ਼ਿਆਦਾ ਲੜਨਾ ਚਾਹੀਦਾ ਦਲਿਤ ਸਮਾਜ ਲਈ, ਕਿਉਂਕਿ ਉਹ ਪਹਿਲਾਂ ਹੀ ਬਹੁਤ ਪਿੱਛੇ ਰਹੇ ਆ। ਪਰ ਇਹ ਅਰਥ ਨਹੀਂ ਹੈ ਇਕੱਲਾ ਵੀ ਜੇ ਦਲਿਤ ਸਮਾਜ ਤੀਹ ਪਰਸੈਂਟ ਪਾਸੇ ਹੋ ਗਿਆ ਤੇ ਉਹ ਇਕੱਲਾ ਸਭ ਕੁਝ ਸੱਤਾ ਤੇ ਕਬਜ਼ਾ ਕਰ ਜਾਏਗਾ। ਇਹਦਾ ਮੈਂ ਨਾ ਉਹ ਸਾਡਾ ਜਿਹੜਾ ਬੰਦਾ ਇਹ ਕਹਿੰਦਾ ਗੱਲ ਵੀ ਇਹ ਵੱਖਰੇ ਹੋ ਕੇ ਲੜਨ, ਉਹ ਸਾਡੇ ਲਈ ਸੱਤਾ ਲਈ ਗੰਭੀਰ ਨਹੀਂ ਹੈ, ਉਹ ਸਾਡਾ ਮਿੱਤਰ ਨਹੀਂ ਹੋ ਸਕਦਾ।
ਤੇ ਹੁਣ ਤਾਂ ਗੱਲ ਵੱਡੀ ਸਪਸ਼ਟ ਹੋ ਗਈ ਹੈ, ਮਾਇਆਵਤੀ ਜੀ ਨੇ ਇਹ ਫੈਸਲੇ ਕਰ ਲਿਆ ਲਗਭਗ ਵੀ ਕਿਸੇ ਢੰਗ ਨਾਲ ਵੀ ਬੀਜੇਪੀ ਦੇ ਹੱਕ 'ਚ ਹੀ ਭੁਗਤਣਾ ਆ, ਚਾਹੇ ਸਿੱਧਾ ਸਮਝੌਤਾ ਕਰਕੇ ਭੁਗਤਣਾ ਆ, ਚਾਹੇ ਪਾਰਲੀਮੈਂਟ 'ਚ ਵੋਟਾਂ ਪਾਉਣ ਵੇਲੇ ਭੁਗਤਣਾ ਆ, ਚਾਹੇ ਫਿਰ ਵੋਟਾਂ ਦੇ ਦੌਰਾਨ ਬੇਲੋੜੇ ਉਮੀਦਵਾਰ ਖੜ੍ਹਾ ਕਰਕੇ ਬੀਜੇਪੀ ਦੀ ਮਦਦ ਕਰਨੀ ਆ। ਮੈਂ ਬਿਲਕੁਲ ਹੀ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ, ਥੱਲੇ ਦਲਿਤ ਸਮਾਜ ਦੇ, ਬੀਐਸਪੀ ਸਮਾਜ ਦੇ ਨੌਜਵਾਨ ਗੱਭਰੂਆਂ ਤੇ ਮੈਨੂੰ ਮੁਹੱਬਤ ਤੇ ਬਹੁਤ ਪਿਆਰ ਹੈ ਤੇ ਮਾਣ ਵੀ ਆ। ਉਹਨਾਂ ਦੇ ਕਾਰਜਕਰਤਾ ਬਹੁਤ ਤਗੜੇ ਆ, ਬਹੁਤ ਡਿਵੋਟੀ ਆ, ਮਿਸ਼ਨਰੀ ਆ, ਪਰ ਬੀਐਸਪੀ ਦੇ ਆਗੂ ਵੱਡੇ ਉਹ ਬੀਜੇਪੀ ਤੋਂ ਡਰਦੇ। ਡਰੇ ਕਿਉਂ ਆ? ਉਹਨਾਂ ਨੇ ਬੇਅੰਤ ਮਾਇਆ ਇਕੱਠੀ ਕੀਤੀ ਆ, ਘਬਰਾਉਂਦੇ ਆ ਕਿਤੇ ਈਡੀ ਨਾ ਆ ਜਾਵੇ, ਕਿਤੇ ਜੇਲ੍ਹਾਂ 'ਚ ਨਾ ਪੈ ਜਾਵੇ। ਚਾਹੀਦਾ ਤੇ ਇਹ ਹੈ ਨਾ ਵੀ ਕਿਹਾ ਜਾਵੇ ਲੋਕਾਂ ਨੂੰ ਵੀ ਤੁਸੀਂ ਜੋ ਕਰਨਾ ਕਰੋ, ਜੇ ਸੱਚੇ ਹੋਈਏ ਅਸੀਂ ਲੜਾਂਗੇ ਬਹਿ ਕੇ। ਦਲਿਤਾਂ ਦਾ ਸਮਾਜ ਕਿਤੇ ਐਵੇਂ ਤਾਂ ਨਹੀਂ ਸੱਤਾ ਤੇ ਆਉਣਾ ਵੀ ਅਸੀਂ ਕਹੀਏ ਵੀ ਜੇਲ੍ਹਾਂ ਤੋਂ ਡਰੀ ਜਾਈਏ ਬਹਿ ਕੇ। ਲੇਕਿਨ ਬੀਐਸਪੀ ਦੇ ਆਗੂਆਂ ਦਾ ਕਿਰਦਾਰ ਉਹ ਨਹੀਂ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਚਾਹੁੰਦੇ ਸਨ, ਜਿੱਦਾਂ ਦਾ ਰਾਜ ਭਾਗ ਰਵਿਦਾਸ ਮਹਾਰਾਜ ਜੀ ਚਾਹੁੰਦੇ ਸਨ ਸਿਰਜਣਾ, ਉਸ ਸਮਾਜ ਲਈ ਨਹੀਂ ਆਪਣਾ ਰੋਲ ਪਾ ਰਿਹਾ, ਰੋਲ ਅਦਾ ਕਰ ਰਹੀ ਬੀਐਸਪੀ ਅੱਜ ਦੀ, ਖਾਸ ਤੌਰ ਤੇ ਉਹਦੇ ਆਗੂ ਜਿਹੜੇ ਆ। ਇਸ ਲਈ ਅਸੀਂ ਜਿਹੜੀ ਮੁਹਿੰਮ ਚਲਾਉਣੀ ਆ ਉਹਦੇ 'ਚ ਅਸੀਂ ਬੀਐਸਪੀ ਦੇ ਸਾਰੇ ਆਗੂਆਂ ਨੂੰ, ਦਲਿਤ ਸਮਾਜ ਦੇ ਅੰਬੇਦਕਰ ਸਾਹਿਬ ਜੀ ਨੂੰ ਮੰਨਣ ਵਾਲੇ ਬਾਬਾ ਸਾਹਿਬ ਨੂੰ, ਔਰ ਜਿਹੜੇ ਦੂਜੇ ਆ ਪਛੜੀਆਂ ਜਾਤੀਆਂ ਦੇ ਲੋਕੀ ਆ, ਜਿਹੜੇ ਦਲਿਤ ਨਹੀਂ ਪਰ ਜ਼ਿਮੀਂਦਾਰ ਵੀ ਨਹੀਂ ਹੈ, ਬਹੁਤ ਜਾਤੀਆਂ ਆ, ਨਾਈ, ਝਿਓਰ, ਛੀਂਬੇ, ਤਰਖਾਣ, ਲੋਹਾਰ, ਬਹੁਤ ਬਹੁਤ ਜਾਤੀਆਂ ਆ, ਉਹ ਉਹਨੂੰ ਅਸੀਂ ਬੈਕਵਰਡ ਕਲਾਸਿਸ ਕਹਿੰਦੇ ਆ, ਉਹਨਾਂ ਨੂੰ ਵੀ ਨਾਲ ਲੈਣਾ ਆ। ਅਸੀਂ ਲੈ ਕੇ ਇਸ ਮੁਹਿੰਮ 'ਚ ਦੱਸਣਾ ਲੋਕਾਂ ਨੂੰ ਵੀ ਮਨੂਵਾਦ ਢਾਂਚਾ ਇਹਨਾਂ ਦੋਨਾਂ ਦੇ ਬਹੁਤ ਵੱਡਾ ਦੁਸ਼ਮਣ ਆ, ਸਾਨੂੰ ਗੁਲਾਮ ਬਣਾ ਦੇਗਾ। ਲੋਕੋ ਜਾਗਰੂਕ ਹੋਵੋ ਤੇ ਜਾਗਰੂਕ ਹੋ ਕੇ ਤਕੜੇ ਹੋ ਕੇ ਮੋਦੀ ਨੂੰ ਸੱਤਾ ਤੋਂ ਲਾਹੁਣ ਦਾ ਕੰਮ ਕਰੋ। ਅਸੀਂ ਇਸ ਮੁਹਿੰਮ 'ਚ ਯਤਨ ਕਰਾਂਗੇ ਕਿ ਜਿਹੜੇ ਦ- ਗੈਰ ਦਲਿਤ ਆ, ਉੱਚ ਜਾਤੀਆਂ ਦੇ ਵਿੱਚੋਂ ਵੀ ਕੋਈ ਸਿਆਣੇ ਬੰਦੇ ਆ, ਉਹ ਵੀ ਆ ਕੇ ਇਹਨਾਂ ਮੀਟਿੰਗਾਂ ਨੂੰ ਸੁਣਨ, ਕਿਸਾਨ ਖਾਸ ਤੌਰ ਤੇ ਸੁਣਨ, ਉਹ ਸਮਝਣ ਵੀ ਕਿਸਾਨੀ ਮੁੱਦੇ ਜਾਂ ਕਿਸਾਨ ਦੇ ਮਸਲੇ ਵੀ ਹੱਲ ਤਾਂ ਹੋਣੇ ਆ ਜੇ ਉਹਨਾਂ ਦਾ ਮਜ਼ਦੂਰ ਜਮਾਤ ਨਾਲ ਭਾਈਚਾਰਾ ਬਣੇ। ਤੇ ਮਜ਼ਦੂਰ ਜਮਾਤ ਨਾਲ ਭਾਈਚਾਰਾ ਗੱਲਾਂ ਨਾਲ ਨਹੀਂ ਬਣਦਾ, ਉਹਨਾਂ ਦੇ ਹਿੱਤਾਂ ਲਈ ਖੜਨਾ ਪੈਂਦਾ ਆ। ਕਿ ਜਥੇਬੰਦੀਆਂ ਹੈਗੀਆਂ, ਉਹ ਕਹਿੰਦੀਆਂ ਜੀ ਹਾਂ ਆਪ ਸਾਡੀਆਂ ਮੰਗਾਂ ਲਈ ਆਓ, ਪਰ ਜਦੋਂ ਮਜ਼ਦੂਰ ਮੰਗ ਕਰੂਗਾ, ਨਹੀਂ ਨਹੀਂ ਫੇਰ ਨਹੀਂ ਤੁਹਾਡੀ ਮੰਗ ਠੀਕ ਹੈ, ਤੁਹਾਡੇ ਸਾਡੇ ਤੇ ਭਾਰ ਨਾ ਪਾਓ, ਜੇ ਪਾਉਂਗੇ ਤਾਂ ਤੁਹਾਡਾ ਫਿਰ ਸੋਸ਼ਲ ਬਾਈਕਾਟ ਕਰਾਂਗੇ। ਇਤਨੇ ਕੁਝ ਜਥੇਬੰਦੀਆਂ ਹੈਗੀਆਂ, ਸਾਰੀਆਂ ਨਹੀਂ। ਅਸੀਂ ਉੱਦਾਂ ਸਮੁੱਚੇ ਰੂਪ 'ਚ ਇਸ ਮੁਹਿੰਮ 'ਚ ਪਾਰਟੀ ਦਲਿਤਾਂ ਤੋਂ ਗੈਰ ਦਲਿਤ ਲੋਕਾਂ ਨੂੰ ਵੀ ਲਿਆਏਗੀ, ਸੁਣਾਏਗੀ ਆਪਣੀ ਗੱਲ ਨੂੰ, ਔਰ ਉਚੇਚੇ ਤੌਰ ਤੇ ਦਲਿਤ ਸਮਾਜ ਨੂੰ ਅਪੀਲ ਕਰੇਗੀ ਵੀ ਜੇ ਗੁਲਾਮੀ ਤੋਂ ਬਚਣਾ ਚਾਹੁੰਦੇ ਹੋ, ਜੇ ਤੁਸੀਂ ਬੇਗਮਪੁਰਾ ਵਸਾਉਣਾ ਚਾਹੁੰਦੇ ਹੋ, ਤਾਂ ਫਿਰ ਆਪਣੀ ਏਕਾ ਕਰੋ ਤੇ ਹਰ ਕੀਮਤ ਦੇ ਉੱਤੇ ਇੱਕ ਤਾਂ ਤੁਸੀਂ ਬੀਜੇਪੀ ਨੂੰ ਸੱਤਾ ਤੋਂ ਲਾਓ, ਦੂਜਾ, ਇਸ ਲਾਲ ਝੰਡੇ ਦੀ ਪਾਰਟੀ ਨੂੰ ਨੀਲੇ ਝੰਡੇ ਵਾਲਿਆਂ ਦੇ ਦੋਨਾਂ ਦੇ ਵਿਚਾਰਾਂ ਨੂੰ ਇਕੱਠੇ ਕਰੋ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਕਾਰਲ ਮਾਰਕਸ ਦੇ ਵਿਚਾਰਾਂ ਨੂੰ ਇਕੱਠੇ ਕਰੋ। ਡਾਕਟਰ ਭੀਮ ਰਾਓ ਅੰਬੇਦਕਰ ਦੇ ਭਗਤ ਸਿੰਘ ਦੇ ਵਿਚਾਰਾਂ ਨੂੰ ਇਕਜੁੱਟ ਕਰਕੇ ਤੁਰੋ। ਜੇ ਇਹ ਅਸੀਂ ਕਰ ਜਾਈਏ, ਜੇ ਅਸੀਂ ਅੰਬੇਦਕਰ ਜੀ ਦੇ ਵਿਚਾਰਾਂ ਨੂੰ ਤੇ ਮਾਰਕਸ ਦੇ ਵਿਚਾਰਾਂ ਨੂੰ ਇਕੱਠੇ ਜੋੜ ਕੇ ਤੁਰੀਏ, ਭਗਤ ਸਿੰਘ ਦੇ ਵਿਚਾਰਾਂ ਨਾਲ ਤੋੜ ਕੇ ਜੋੜ ਕੇ ਤੁਰੀਏ, ਮੈਂ ਸਮਝਦਾ ਪੰਜਾਬ ਦੇ ਵਿੱਚ ਕਾਇਆ ਕਲਪ ਕੀਤੀ ਜਾ ਸਕਦੀ ਹੈ, ਬਹੁਤ ਵੱਡੀ ਲਹਿਰ ਖੜ੍ਹੀ ਕੀਤੀ ਜਾ ਸਕਦੀ ਹੈ। ਇਹ ਉਚੇਚੀ ਮੁਹਿੰਮ ਅਸੀਂ ਤਾਂ ਚਲਾਈ ਆ। ਅੱਜ ਮੋਦੀ ਦੀ ਸਰਕਾਰ ਅਤੇ ਆਰ ਐਸ ਐਸ ਵਾਲੇ ਖਾ ਯੋਜਨਾਬੰਦੀ ਕਰਕੇ ਸਮਾਜ ਦੇ ਵੱਖ-ਵੱਖ ਹਿੱਸਿਆਂ ਦੇ ਉੱਤੇ ਹਮਲਾ ਕਰ ਰਹੇ ਆ, ਉਹਨਾਂ ਤੇ ਉਹਨਾਂ ਨੂੰ ਨੇੜੇ ਲਿਆਉਣ ਦਾ ਯਤਨ ਕਰਦੇ ਆ। ਕਦੀ ਦਲਿਤ ਸਮਾਜ ਲਈ ਵੱਖਰਾ ਕੰਮ, ਕਦੀ ਔਰਤਾਂ ਨੂੰ ਪੈਸੇ ਦੇਣੇ ਦੇ ਬਿਹਾਰ ਦਿੱਤਾ ਵੀ ਦਸ ਦਸ ਹਜ਼ਾਰ ਰੁਪਈਆ ਦੇ ਦਿੱਤਾ ਵੋਟਾਂ ਹਾਸਲ ਕਰਨ ਨੂੰ। ਮਤਲਬ ਉਹ ਸਮਾਜ ਦੇ ਵੱਖ-ਵੱਖ ਟਾਰਗੇਟ ਕਰ ਰਹੇ ਆ। ਬਾਲਮੀਕ ਸਮਾਜ ਨੂੰ ਕਰ ਰਹੇ ਅਸੀਂ ਬਾਲ ਭਗਵਾਨ ਬਾਲਮੀਕ ਜੀ ਦਾ ਮੰਦਿਰ ਬਣਾਵਾਂਗੇ। ਕਦੀ ਉਹ ਉੱਚ ਜਾਤੀਆਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਹੀ ਤੁਹਾਡੇ ਕੋਲ ਅਸੀਂ ਮਨੂਵਾਦੀ ਢਾਂਚਾ ਲਿਆਵਾਂਗੇ। ਜਿੱਥੇ ਜਿਹੜੀ ਬੋਲੀ ਸੂਤ ਆਉਂਦੀ ਆ ਉਹ ਕਰਦੇ ਆ। ਤੇ ਅਸੀਂ ਇਸ ਮੁਹਿੰਮ ਦੇ ਮੁਕਾਬਲੇ 'ਚ ਇੱਕ ਸਹੀ ਮੁਹਿੰਮ ਜਿਹੜੀ ਲੋਕਾਂ ਨੂੰ ਜਾਨਦਾਰ ਲੱਗੇ ਤੇ ਲੋਕਾਂ ਦਾ ਏਕਾ ਬਣਾਵੇ, ਬੇਗਮਪੁਰਾ ਵਸਾਉਣ ਦਾ ਸਾਡਾ ਮਦਦ ਕਰੇ, ਇਹ ਮੁਹਿੰਮ 'ਚ ਅਸੀਂ ਇਹ ਕੰਮ ਕਰਾਂਗੇ। ਮੈਂ ਚਾਹੁੰਦਾ ਜਿਹੜੇ ਪੰਜਾਬ ਦੇ ਸਾਥੀ ਸਾਡੇ ਇਸ ਮੁਹਿੰਮ 'ਚ ਜਾਣ, ਉਹ ਇਸ ਮੇਰੀ ਵੀਡੀਓ ਨੂੰ ਸੁਣਨ ਜ਼ਰੂਰ। ਜਿਹੜੇ ਇਹਦੇ ਵਿੱਚ ਮੈਂ ਕੁਝ ਵਿਚਾਰ ਦਿੱਤੇ ਆ, ਉਹਨਾਂ ਵਿਚਾਰਾਂ ਨੂੰ ਸੌਖੇ ਢੰਗ ਨਾਲ ਲੋਕਾਂ 'ਚ ਪੇਸ਼ ਕਰਨ, ਤਾਂ ਕਿ ਆਮ ਲੋਕਾਂ ਨੂੰ ਸਮਝ ਆ ਸਕੇ ਵੀ ਮਨੂਵਾਦ ਆਉਣ ਦਾ ਅਰਥ ਕੀ ਆ ਤੇ ਸਾਨੂੰ ਗੁਲਾਮੀ ਨਵੇਂ ਸਿਰੋਂ ਕਿੱਦਾਂ ਝੱਲਣੀ ਪਏਗੀ। ਫਿਰ ਸਾਡੀਆਂ ਬੱਚੀਆਂ ਪੜ੍ਹਨ ਤੋਂ ਬਿਨਾਂ, ਫਿਰ ਅਸੀਂ ਜਾਇਦਾਦ ਤੋਂ ਬਿਨਾਂ, ਫਿਰ ਅਸੀਂ ਪੜ੍ਹਾਈ ਤੋਂ ਬਿਨਾਂ, ਔਰ ਫਿਰ ਅਸੀਂ ਹਰ ਚੀਜ਼ ਤੋਂ ਮਹਿਰੂਮ ਹੋਵਾਂਗੇ ਤੇ ਜਾਨਵਰਾਂ ਵਰਗੀ ਜ਼ਿੰਦਗੀ ਹੰਢਾਵਾਂਗੇ। ਉਹ ਸਾਨੂੰ ਮਨਜ਼ੂਰ ਨਹੀਂ। ਇਹ ਆਖ ਦਿਓ ਲੋਕੋ। ਇਸੇ ਕਰਕੇ ਇਹ ਨਾਅਰਾ ਬੁਲੰਦ ਕਰੋ ਪਿੰਡ ਪਿੰਡ, ਮਨੂਵਾਦ ਭਜਾਈਏ, ਬੇਗਮਪੁਰਾ ਵਸਾਈਏ। ਧੰਨਵਾਦ।